ਲਓ ਜੀ, ਸਾਡੀ ਵੀਡੀਓ ਵੇਖ ਰਹੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਹਰਿਆਣੇ ਦੇ ਪਿੰਡ। ਬਾਈ ਜੀ, ਕਿਹੜਾ ਪਿੰਡ ਆਪਣਾ?
ਬਲਿਆਲਾ ਪਿੰਡ ਹੈ ਜੀ ਆਪਣਾ।
ਬਲਿਆਲਾ ਪਿੰਡ ਦੇ ਵਿੱਚ, ਹਰਿਆਣੇ ਦੇ ਬਿਲਕੁਲ ਬਾਰਡਰ ਤੇ। ਤੇ ਜਿਹੜੇ ਵੀ ਸਾਡੀ ਵੀਡੀਓ ਵੇਖ ਰਹੇ ਨੇ ਤੇ ਵਧੀਆ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਸ਼ੇਅਰ ਵੀ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ
ਬਾਕੀ ਤੁਹਾਡੀ ਗੱਲਬਾਤ ਕਰਾਉਂਦੇ ਆ ਬਾਈ ਮੰਗਾ ਜੀ ਦੇ ਉਹਨਾਂ ਨਾਲ। ਆਜੋ, ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਜੋ ਸਾਡੀ ਵੀਡੀਓ ਵੇਖ ਰਹੇ ਨੇ, ਉਹਨਾਂ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਧੰਨਵਾਦ ਬਾਈ ਜੀ ਬਹੁਤ ਬਹੁਤ ਇੱਥੇ ਪਹੁੰਚਣ ਦਾ। ਤੁਹਾਨੂੰ ਜੀ ਆਇਆਂ ਕਹਿੰਦੇ ਆ ਬਾਈ ਜੀ ਇੱਥੇ ਪਹੁੰਚਣ ਵਾਸਤੇ।
ਤੇ ਬਾਈ ਜੀ, ਸਾਨੂੰ ਸਾਢੇ ਤਿੰਨ ਸੌ ਕਿਲੋਮੀਟਰ ਤੋਂ ਤੁਹਾਡਾ ਇਹ ਘੋੜਾ ਜਿਹੜਾ ਉਹ ਖਿੱਚ ਕੇ ਲਿਆਇਆ। ਆਪਾਂ ਨੂੰ ਸਾਢੇ ਤਿੰਨ ਸੌ ਕਿਲੋਮੀਟਰ ਦੇ ਵਿੱਚ ਹੋਰ ਕਿਸੇ ਦੇ ਘਰ ਕਿਉਂ ਨਹੀਂ ਚੱਲ ਗਏ, ਤੁਹਾਡੇ ਘਰ ਵਾਹਿਗੁਰੂ ਜੀ ਨੇ ਇਹ ਦਾਤ ਬਖਸ਼ੀ, ਦਾਤ ਬਖਸ਼ੀ ਤੇ ਇਹ ਸਾਨੂੰ ਖਿੱਚ ਕੇ ਲਿਆਈ ਆ।
ਇਹ ਕਿਰਪਾ, ਹਾਂਜੀ ਹਾਂਜੀ ਹਾਂਜੀ, ਕਿਰਪਾ ਦਸਵੇਂ ਪਾਤਸ਼ਾਹ ਸੱਚੇ ਪਾਤਸ਼ਾਹ। ਹਾਂਜੀ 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 ਹਾਂਜੀ
ਅੱਜ ਆਪਾਂ ਇਹਨੂੰ ਤੇ ਤੁਹਾਨੂੰ ਸਾਰੇ ਵਰਲਡ ਦੇ ਵਿੱਚ ਜਿਹੜਾ ਉਹ ਵਿਖਾਵਾਂਗੇ।
ਵਿਖਾਵਾਂਗੇ। ਹਾਂਜੀ ਭਾਜੀ,
ਤੁਹਾਡਾ ਇੰਨਾ ਸੋਹਣਾ ਸ਼ੌਂਕ, ਤੁਸੀਂ ਇੰਨਾ ਵਧੀਆ ਘੋੜਾ ਤਿਆਰ ਕੀਤਾ, ਕਿਸੇ ਮੇਲੇ ਤੇ ਲੈ ਕੇ ਗਏ। ਸਾਰੀਆਂ ਗੱਲਾਂ ਬਾਈ ਆਪਣੇ ਚੈਨਲ ਤੇ ਕਰਾਂਗੇ ਆਪਾਂ ਅੱਜ ਤੇ ਆਪਣੇ ਸੱਜਣਾ ਕਰਾਂਗੇ।
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ
ਪਹਿਲਾਂ ਆਪਾਂ ਗੱਲ ਕਰੀਏ ਆਪਣਾ ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਆ, ਆਪਾਂ ਇਹ ਨਗੀਨਾ ਕਿੱਥੇ ਸਾਂਭ ਕੇ ਰੱਖਿਆ। ਘੋੜਾ ਉਣਹੱਤਰ ਇੰਚ ਦਾ ਘੋੜਾ ਕਦੇ ਵੀਡੀਓ ਨਹੀਂ ਵੇਖੀ।
ਹਾਂਜੀ ਭਾਜੀ,
ਇਹਨੂੰ ਲੁਕਾ ਕੇ ਰੱਖਣ ਦਾ ਤੁਹਾਡਾ ਕਾਰਨ ਜਾਂ ਤੁਹਾਡਾ ਵੀਡੀਓ ਬਣਾਉਣ ਦਾ ਕਿਤੇ ਨਾ ਕਿਤੇ ਕੋਈ ਤੁਸੀਂ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਨਹੀਂ ਪਾਈ, ਕੀ ਕਾਰਨ ਹੈ?
ਹੂੰ ਹਾਂਜੀ ਭਾਜੀ।
ਆਪਣਾ ਕਿਹੜਾ ਪਿੰਡ ਹੈ, ਕਿੱਥੇ ਜਗ
ਬਾਈ ਜੀ ਮੇਰਾ ਪਿੰਡ ਹੈਗਾ ਬਲਿਆਲਾ, ਜੋ ਆਪਣੇ ਪੰਜਾਬ ਦੀ ਹੱਦ ਤੇ ਆ, ਹਰਿਆਣੇ ਦੇ ਵਿੱਚ ਹੈ। ਜ਼ਿਲ੍ਹਾ ਮੇਰਾ ਫਤਿਹਾਬਾਦ ਹੈ, ਤਹਿਸੀਲ ਰਤੀਆ ਜੀ, ਬਾਰਡਰ ਤੇ।
ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਉੱਤੇ, ਬਿਲਕੁਲ ਬਾਰਡਰ ਤੇ ਪਿੰਡ ਪੈ ਗਿਆ।
ਹਾਂਜੀ ਹਾਂਜੀ, ਬਾਰਡਰ ਤੇ ਪਿੰਡ, ਬਾਰਡਰ ਤੇ ਪਿੰਡ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਲੁਕਾ ਕੇ ਰੱਖਣ ਵਾਲੀ ਵੀਰੇ ਵੈਸੇ ਵੈਸੇ ਹੀ ਮੈਂ ਘੱਟ ਮੰਡੀ ਤੇ ਜਾ ਕੇ ਰਾਜੀ ਹਾਂ, ਵੈਸੇ ਨਹੀਂ ਜਾ ਕੇ ਰਾਜੀ।
ਕਿਸ ਕਿਸੇ ਮੰਡੀ ਤੇ ਲੈ ਕੇ ਨਹੀਂ ਗਏ ਤਾਂ ਕੋਲ?
ਵੀ ਇੱਕ ਦੋ ਮੰਡੀਆਂ ਤੇ ਕੱਢਿਆ ਕੱਢਿਆ ਆਪਾਂ ਭਾਜੀ ਘੋੜਾ, ਇੱਕ ਅੱਧੀ ਮੰਡੀਆਂ ਤੇ, ਜਿਵੇਂ ਤੋਂ ਐਤਕੀ ਸਾਬੋ ਕੀ ਤਲਵੰਡੀ ਗਏ ਸੀਗੇ, ਫਿਰ ਦੋ ਹਜ਼ਾਰ ਬਾਈ ਚ ਮੁਕਤਸਰ ਵੀ ਗਏ ਸੀ, ਤਲਵੰਡੀ ਸਾਬੋ ਕੀ ਗਏ ਸੀਗੇ।
ਅੱਛਾ ਜੀ।
ਵੀ ਹੋਰ ਨਹੀਂ ਕਿਤੇ ਮੰਡੀ ਤੇ ਦੂਰ ਕਿਤੇ ਨਹੀਂ ਲੈ ਕੇ ਗਿਆ ਕਿਤੇ ਹੀ ਮੈਂ ਬਸ।
ਭਾਜੀ, ਆਪਾਂ ਬੜੀਆਂ ਮੰਡੀਆਂ ਜੋ ਨੇ ਚੌਂਹਠ ਪੈਂਹਠ ਇੰਚ ਦੇ ਘੋੜੇ, ਲੋਕ ਹਰ ਇੱਕ ਮੰਡੀ ਲੋਕ ਤੇ ਵੇਟ ਕਰਦੇ ਆ ਕਿ ਯਾਰ ਕਿਤੇ ਮੰਡੀ ਲੱਗੇ ਤੇ ਆਪਾਂ ਘੋੜੇ ਨੂੰ ਲੈ ਕੇ ਜਾਈਏ।
ਹਾਂਜੀ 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 ਭਾਜੀ, ਹਾਂਜੀ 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 ਹਾਂਜੀ।
ਤੁਸੀਂ ਵੇਖਦੇ ਹੀ ਹੋ, ਪਰ ਤੁਸੀਂ ਇੰਨਾ ਚੰਗਾ ਜਾਨਵਰ।
ਮੈਂ ਭਾਜੀ ਵੈਸੇ ਨਹੀਂ, ਮੇਰਾ ਦੂਜਾ ਕਾਰੋਬਾਰ ਆ ਮੱਝਾਂ ਦਾ, ਆਪਦਾ ਡੈਰੀ ਦਾ ਕੰਮ ਹੈ ਮੇਰੇ ਕੋਲੇ।
ਅੱਛਾ ਜੀ,
ਉਹ ਡੈਰੀ ਕਰਕੇ ਮੈਂ ਕਿਤੇ ਜਾ ਨਹੀਂ ਸਕਦਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਭਾਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਤੁਹਾਨੂੰ ਤੁਹਾਡੀਆਂ ਗੱਲਾਂ? ਭਾਜੀ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡਾ ਪਰਸਨਲੀ ਜਿਹੜਾ ਧੰਦਾ ਹੈਗਾ ਉਹ ਪਸ਼ੂਆਂ ਦਾ ਧੰਦਾ ਹਨਾ, ਡੇਅਰੀ ਫਾਰਮਿੰਗ ਦਾ, ਤੇ ਡੇਅਰੀ ਫਾਰਮ ਦੇ ਨਾਲ ਨਾਲ ਤੁਸੀਂ ਸਾਹਣ ਤਿਆਰ ਕੀਤਾ ਹਨਾ ਘਰੇ।
ਹਾਂਜੀ ਹਾਂਜੀ, ਮੱਝਾਂ ਦਾ ਜੀ। ਹਾਂਜੀ, ਡੈਰੀ ਫਾਰਮ। ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ। ਆਪਾਂ ਨਹੀਂ ਇੱਕ ਨਹੀਂ, ਆਪਾਂ ਤਿੰਨ ਸਾਹਨ ਤਿਆਰ ਕਰਤੇ ਭਾਜੀ।
ਅੱਛਾ, ਤੇ ਪਹਿਲਾਂ ਵੀ ਰੱਖ ਕਿੰਨੀ ਸੰਨ ਚ ਭਾਜੀ ਤੁਸੀਂ ਪਹਿਲਾ ਘੋੜਾ ਜਿਹੜਾ ਪਰਚੇਜ ਕੀਤਾ ਉਹ?
ਹਾਂ, ਪਹਿਲਾਂ ਆਪਣੇ ਕੋਲੇ ਸੀਗਾ, ਸਭ ਤੋਂ ਪਹਿਲਾਂ ਮੈਂ ਲਿਆ ਸੀ ਭਾਜੀ ਦੋ ਹਜ਼ਾਰ ਨੌ ਦੇ ਵਿੱਚ ਘੋੜਾ ਲਿਆ ਸੀਗਾ।
ਦੋ ਹਜ਼ਾਰ ਨੌ ਚ।
ਹਾਂਜੀ, ਪਹਿਲਾਂ ਘੋੜੀ ਲਈ ਸੀਗੀ, ਘੋੜੀ ਸੀਗੀ ਕਾਲੀ ਚੰਬੀ, ਉਹ ਚਲੋ ਵੀ ਮੈਨੂੰ ਨਹੀਂ ਪਤਾ ਨੌਲੇਜ ਸੀ, ਉਹ ਸੀਗੀ ਨੌਲੇਜ ਉਦੋਂ।
ਨਵੇਂ ਬੰਦੇ ਉਦੋਂ।
ਹਾਂ, ਨਵੇਂ ਬੰਦੇ ਸੀ। ਤੇ ਮੈਂ ਕਿਸੇ ਬੰਦੇ ਨੂੰ ਨਾਲ ਲੈ ਗਿਆ, ਮੈਂ ਮੁਕਤਸਰ ਤੋਂ ਘੋੜੀ ਲਈ, ਦੁਸ਼ਹਿਰੇ ਤੋਂ ਪਹਿਲੀ ਘੋੜੀ ਲਈ। ਚਲੋ ਹਾਂ, ਕਾਲੀ ਚੰਬੀ।
ਕਾਲੀ ਚੰਬੀ।
ਉਹ ਘੋੜੀ ਖਾਲੀ ਰਹਿ ਗਈ, ਰਹਿੰਦੀ ਸੀਗੀ, ਗੱਭਣ ਨਹੀਂ ਕਿਸੇ ਕਾਰਨ, ਰੱਬ ਜੀ ਨੇ ਅਣਜਾਣ ਸੀ ਕਿਵੇਂ ਘੋੜੀ ਰਹੀ ਨਹੀਂ ਉਹ। ਇੱਕ ਦੋ ਵਾਰੀ ਜੀ, ਦੋ ਤਿੰਨ ਵਾਰੀ ਮੇਟ ਕਰਵਾਈ ਮੈਂ।
ਖਰਾਬ ਜਾਨਵਰ ਲਿਆ ਗਿਆ,
ਹਾਂ, ਉਹ ਜਾਨਵਰ ਖਰਾਬ ਲਿਆ ਗਿਆ, ਉਹਦੇ ਅੰਦਰ ਕੋਈ ਵਿਚਾਰੇ ਦੀ ਪ੍ਰੋਬਲਮ ਸੀ ਕਿਵੇਂ ਕੋਈ, ਉਹ ਰਹੀ ਨਹੀਂ ਘੋੜੀ। ਚਲੋ ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਮੈਂ ਘੋੜੀ ਰੱਖਣੀ ਨਹੀਂ। ਮੇਰਾ ਮਨ ਉੱਥੋਂ ਚੱਲ ਗਿਆ ਜਦੋਂ ਘੋੜੀ ਤੇ ਸੀ, ਮੇਰਾ ਮਨ ਚੱਲਿਆ।
ਮਨ ਜਿੱਤਿਆ ਗਿਆ। ਨਵੇਂ ਬੰਦਿਆਂ ਵਾਸਤੇ ਬੜੀ ਸਿੱਖਣ ਵਾਲੀ ਗੱਲ ਹੈ।
ਹਾਂ, ਵੀ ਜਦੋਂ ਮੇਰਾ ਉੱਥੋਂ ਮਨ ਚੱਲਿਆ ਨਾ ਘੋੜੀ ਤੋਂ ਵੀ ਘੋੜੀ ਰਹੀ ਨਹੀਂ, ਮੈਂ ਕਿਹਾ ਘੋੜੀ ਰੱਖਣੀ ਨਹੀਂ। ਮੈਂ ਕੀ ਕੀਤਾ, ਮੈਂ ਘੋੜੀ ਵੇਚ ਕੇ ਬਛੇਰਾ ਲੈ ਲਿਆ।
ਅੱਛਾ,
ਮੈਂ ਬਛੇਰਾ ਲਿਆ ਬਹਿਬਲ ਤੋਂ।
ਬਾਈਬਲ ਕਲਾਂ।
ਹਾਂ, ਜਿਨ੍ਹਾਂ ਦੇ ਕਾਲਾ ਕੰਠ ਅੱਜ ਘਰੇ ਆ, ਉਹਨਾਂ ਦੇ ਘਰੋਂ ਬਛੇਰਾ ਲੈ ਲਿਆ ਪਝੱਤਰ ਹਜ਼ਾਰ ਦਾ, ਜਿਹੜਾ ਸੁਲਤਾਨ ਮਿਰਜ਼ਾ ਘੋੜਾ ਗਾ।
ਹਾਂਜੀ। ਅੱਛਾ ਜੀ। ਉਹਨਾਂ ਟਾਈਮਾਂ 'ਚ ਪਝੱਤਰ ਹਜ਼ਾਰ।
ਹਾਂ, ਪਝੱਤਰ ਹਜ਼ਾਰ ਦਾ ਮੈਂ ਘੋੜਾ ਬਛੇਰਾ ਲੈ ਲਿਆ। ਉਹ ਬਛੇਰਾ ਲੈ ਲਿਆ ਤੇ ਬਛੇਰਾ ਲੈ ਕੇ ਮੈਂ ਚਲੋ ਉਹਦੀ ਸਾਂਭ ਵੀ, ਉਹ ਬਛੇਰਾ ਉਹਦੇ ਕੰਨ ਬਾਹਲੇ ਚੰਗੇ ਸੀਗੇ, ਜਿੱਥੋਂ ਬਛੇਰਾ ਸੀ ਪਸੰਦ ਕੀਤਾ ਉਹਦੇ, ਉਹਨੂੰ ਕੰਨਾਂ ਦੀ ਬਿਊਟੀ ਬਾਹਲੀ ਚੰਗੀ ਲੱਗੀ ਵੀ ਉਹ ਲੂਈ ਲਾਈਨ ਜੀ ਸੀ ਵੀ।
ਕੰਨ ਇਹਦੇ ਬੜੇ ਚੰਗੇ ਹਨਾ।
ਹਾਂਜੀ, ਕੰਨ ਇਹਦੇ ਵੀ ਚੰਗੇ ਘੋੜੇ ਦੇ, ਉਹਦੇ ਨੂੰ ਕੰਨ ਬਹੁਤ ਚੰਗੇ ਲੱਗੇ ਸਾਨੂੰ। ਮੈਂ ਕਿਹਾ ਚੱਲ ਕੰਨ ਛੋਟਾ ਬਹੁਤ ਤੇ ਔਰ ਜਦੋਂ ਘੋੜਾ ਤਿਆਰ ਹੋਊਗਾ ਚੰਗਾ ਬਣ ਜਾਊਗਾ। ਤੇ ਉਸ ਘੋੜੇ ਨੇ ਆਪਣਾ ਇੰਨਾ ਕੁ ਵਧੀਆ ਨਾਮ ਬਣਾਦਾ ਭਾਜੀ, ਬਹੁਤ ਚੰਗਾ ਵੀ ਉਹਨੇ ਵੀ।
ਉਹਦਾ ਭਾਜੀ ਕੀ ਨਾਂ ਰੱਖਿਆ ਜੀ?
ਉਹਦਾ ਨਾਂ ਰੱਖਿਆ ਸੀ ਮੈਂ ਗੁਰਵਾਜ।
ਗੁਰਵਾਲ।
ਜਦੋਂ ਮੈਂ ਗਾਹਾਂ ਪਰਚੇਜ਼ ਕਰ ਦੇਤਾ, ਅੱਗੇ ਪਰਚੇਜ਼ ਕਰਤਾ, ਕਿਸੇ ਬੰਦਾ ਅੱਗੇ ਲੈ ਗਿਆ, ਸੇਲ ਕਰਤਾ, ਉਹ ਬੰਦੇ ਨੇ ਨਾਂ ਰੱਖਤਾ ਰਾਜੂ ਜਾ ਕੇ ਉਹਦਾ।
ਅੱਛਾ, ਉਹਦਾ ਨਾਮ ਚੇਂਜ ਕਰਤਾ ਉਹਨੇ।
ਹਾਂ, ਉਹਦੇ ਨਾਂ ਚੇਂਜ ਕਰਤਾ। ਨਾਲ ਹੀ ਪਿੰਡ ਸੀ ਰਤੀ ਆਪਣਾ ਸ਼ਹਿਰ ਆ, ਉੱਥੇ ਦਿੱਤਾ ਸੀ ਘੋੜਾ ਮੈਂ ਉਹ ਨਿੱਕੇ ਬਾਈ ਨੂੰ। ਉਹਨੇ ਗਾਹਾਂ ਰਾਜੂ ਨਾਂ ਰੱਖਤਾ।
ਠੀਕ ਹੈ ਜੀ।
ਫਿਰ ਜਦੋਂ ਨਿੱਕੇ ਕੋਲੇ ਘੋੜਾ ਵਗ ਗਿਆ ਉਹ, ਮੈਂ ਤਾਂ ਇੱਕ ਦੋ ਸ਼ੋਆਂ ਤੇ ਲੈ ਕੇ ਗਿਆ, ਨਿੱਕੇ ਕੋਲੇ ਜਾ ਕੇ ਘੋੜੇ ਨੇ ਲਗਾਤਾਰ ਸ਼ੋਅ ਜਿੱਤੇ ਆ ਬਹੁਤ ਜ਼ਿਆਦਾ ਬਾਈ ਉਹਨੇ।
ਅੱਛਾ ਜੀ।
ਕੋਈ ਸ਼ੋਅ ਹੀ ਨਹੀਂ ਹਾਰਿਆ ਬਾਈ, ਕੋਈ ਵੀ ਸ਼ੋਅ ਨਹੀਂ ਹਾਰਿਆ ਮਾਂ ਦਾ ਪੁੱਤ ਉਹ, ਲਗਾਤਾਰ ਅਠਾਰਾਂ ਸਤਾਰਾਂ ਸ਼ੋਅ ਜਿੱਤੇ ਆ ਘੋੜੇ।
ਅੱਛਾ ਜੀ।
ਹਾਂ, ਦੁੱਲਾ ਬੈਲੀ ਫਿਲਮ 'ਚ ਵੀ ਆਇਆ ਘੋੜਾ ਬਾਅਦ ਚ ਉਹ।
ਅਬਦੁੱਲਾ ਵੈਲੀ ਫਿਲਮ।
ਹਾਂ, ਉਹਦੇ ਵਿੱਚ ਵੀ ਆਇਆ ਉਹ ਘੋੜਾ। ਉਸ ਤੋਂ ਬਾਅਦ ਫਿਰ ਆਪਾਂ ਇੱਕ ਘੋੜਾ ਹੋਰ ਲਿਆ, ਸੁਲਤਾਨ ਮਿਰਜ਼ਾ।
ਅੱਛਾ ਜੀ।
ਹਾਂਜੀ, ਉਹਨੇ ਮੇਰੇ ਕੋਲੇ ਅਸੀਂ ਪਹਿਲੀ ਵਾਰ ਮੈਂ ਉਹ ਲਿਆ ਸੀ ਪੰਦਰਾਂ ਚ ਘੋੜਾ।
ਪੰਦਰਾਂ ਸਾਲ ਚ
ਹਾਂ, ਦੋ ਹਜ਼ਾਰ ਪੰਦਰਾਂ ਚ ਘੋੜਾ ਲਿਆ ਸੀ ਜੀ ਸੁਲਤਾਨ ਮਿਰਜ਼ਾ। ਉਹ ਪਹਿਲੀ ਵਾਰ ਹੀ ਮੁਕਤਸਰ ਜਾ ਕੇ ਜਿੱਤ ਗਿਆ ਸੀ ਸੁਲਤਾਨ ਮਿਰਜ਼ਾ।
ਸੁਲਤਾਨ ਮਿਰਜ਼ਾ।
ਬੱਚਿਆਂ 'ਚ ਹੀ ਜਿੱਤ ਗਿਆ, ਦੁੱਧ ਜਿੱਤ ਗਿਆ ਸੀ ਦੁੱਧਾਂ ਦੇ ਵਿੱਚ ਜੀ।
ਅੱਛਾ ਜੀ।
ਹਾਂਜੀ, ਉਹਨੇ ਟੋਪੀਆਂ ਲਾਹੀਆਂ ਸੀਗਾ ਜਦੋਂ ਅਸੀਂ ਸ਼ੋਅ 'ਚ ਪਹਿਲੀ ਵਾਰ ਪਾਇਆ ਉਹ, ਉਦੋਂ ਜਿੱਤ ਗਿਆ ਸੀ ਉਹ।
ਤੁਸੀਂ ਸਾਹਣ ਨਹੀਂ ਤਿਆਰ ਕਰਦੇ ਫਿਰ
ਹਾਂਜੀ, ਸਾਹ ਨਹੀਂ, ਹਾਂਜੀ, ਸਾਰੇ ਸਾਹ ਹੀ ਤਿਆਰ ਕੀਤੇ ਆ ਭਾਜੀ, ਬਹੁਤ ਚੰਗੇ ਚੰਗੇ।
ਤੇ ਇਹ ਭਾਜੀ ਇਹ ਤੁਸੀਂ ਕਿੰਨੀ ਉਮਰ 'ਚ ਬੱਚਾ ਖਰੀਦਿਆ?
ਹਾਂ, ਇਹ ਆਪਾਂ ਖਰੀਦਿਆ ਸੀ ਭਾਜੀ ਦੋ ਹਜ਼ਾਰ ਉੱਨੀ ਦੇ ਵਿੱਚ ਲਿਆ ਸੀ ਭਾਜੀ।
ਦੋ ਹਜ਼ਾਰ ਉੱਨੀ।
ਹਾਂਜੀ ਹਾਂਜੀ, ਦੋ ਹਜ਼ਾਰ ਉੱਨੀ ਚ ਲਿਆ ਸੀ ਇਹ।
ਆਪਣੇ ਕੋਲ ਹੋ ਗਿਆ ਇਹ ਛੇ ਸਾਲ ਹੋ ਗਏ ਆਪਣੇ ਕੋਲ।
ਹਾਂਜੀ, ਛੇ ਸਾਲ ਹੋ ਗਏ।
ਉਦੋਂ ਕਿੰਨੀ ਉਮਰ ਸੀ?
ਉਦੋਂ ਇਹ ਖੀਰੇ ਹੀ ਸੀ ਬਾਈ ਜੀ।
ਤੇ ਜੇ ਆਪਾਂ ਇਹਦੀ ਬਲੱਡ ਲਾਈਨ ਦੀ, ਖਾਨਦਾਨ ਦੀ ਪੂਰੀ ਡਿਟੇਲ ਦੱਸੋ ਸਾਨੂੰ ਵੀ।
ਇਹ ਬਾਈ ਜੀ ਦਲ ਸ਼ਿੰਗਾਰ ਘੋੜਾ ਸੀਗਾ ਆਪਣੇ ਮੋਹਾਲੀ ਪਿੰਡ, ਮੋਹਾਲੀ ਪਿੰਡ ਆ ਜੀ, ਜਗਰਾਉਂ ਦੇ ਨਾਲ, ਪੰਜਾਬ ਦੇ ਵਿੱਚ।
ਮੋਹਾਲੀ ਪਿੰਡ ਆ ਇੱਥੇ। ਅੱਛਾ ਜੀ। ਦਾਲ ਸ਼ਿੰਗਾਰ।
ਹਾਂਜੀ, ਦਲ ਸ਼ਿੰਗਾਰ, ਇਹ ਉਹਦਾ ਬੱਚਾ ਜੀ ਦਲ ਸ਼ਿੰਗਾਰ ਦਾ। ਮਾਂ ਇਹਦੀ ਸਰਸੇ ਸੀਗੀ, ਤਨਾਕਰ ਲੈਣ ਦੀ ਮਾਂ ਸੀ ਇਹਦੀ, ਜੰਮਿਆ ਸਰਸੇ ਸੀਗਾ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ।
ਜੰਮਿਆ ਸਰਸੇ ਸੀ, ਸਰਸੇ ਤੋਂ ਬਾਅਦ ਇਹ ਆਇਆ ਇੱਥੇ ਮੇਰੇ ਗਵਾਂਢ ਚ ਬੋੜੇ ਪਿੰਡ, ਅਲੀਸ਼ਾਨ ਲੈਣ ਤੋਂ ਆ ਜੀ।
ਤੇ ਇਹ ਅਲੀਸ਼ਾਨ ਲਾਈਨ ਲੱਗ ਗਈ ਹੈ।
ਹਾਂਜੀ, ਚਲੋ ਇਹ ਆਪਣੇ ਦੱਸਣਾ ਭੁੱਲ ਗਏ, ਸੌਰੀ, ਇਹ ਅਲੀਸ਼ਾਨ ਲੈਣ ਆ ਜੀ।
ਅਲੀਸ਼ਾਨ ਹੈ,
ਜਿਹੜਾ ਉਹ ਘੋੜਾ ਸੀ ਉਹ ਆਪਣੇ ਅਲੀਸ਼ਾਨ ਦਾ ਸੀਗਾ ਜੀ, ਦਲ ਸ਼ਿੰਗਾਰ ਅਲੀਸ਼ਾਨ ਦਾ ਸੀ।
ਅਲ ਦਾ ਸਿੰਘਾ ਡਾਇਰੈਕਟ ਹੀ ਅਲੀਸ਼ਾਨ
ਹਾਂਜੀ ਹਾਂਜੀ
ਸ਼ਾਨ ਵਾਲੀ ਲਾਈਨ ਚ ਹੋ ਗਿਆ। ਸ਼ਾਨਦਾਨ ਦਾ ਖਾਨ,
ਹਾਂ ਹਾਂ, ਸੇਮ ਸ਼ਾਨ ਦਾ, ਹਾਂ ਸ਼ਾਨ ਦੀ ਖਾਨ ਦਾ।
ਸ਼ਾਨਦਾਨ ਦੇ ਖਾਨ, ਇਹ ਸ਼ਾਨ ਦੇ ਖਾਨਦਾਨ ਚ ਹੋ ਗਿਆ ਨਾ ਇਹ।
ਹਾਂਜੀ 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 ਹਾਂਜੀ
ਬਾਕੀ ਬਿਊਟੀ ਵੀ ਫੇਸ ਕਰੈਕਟਰ ਤੋਂ ਵੀ ਸ਼ਾਨ ਦੇ ਨਾਲ ਸ਼ਾਨ ਨੂੰ ਕਾਪੀ ਕਰਦਾ।
ਹਾਂ ਵੀ ਉਹ ਖੜਦਾ ਵੀ ਉਵੇਂ ਹੀ ਆ ਜੀ ਸਾਰਾ ਚੱਲਦਾ ਚੱਲਦਾ, ਹਾਂ ਸੇਮ ਉਵੇਂ ਖੜਦਾ ਖੁੜਦਾ ਸਾਰਾ।
ਬਾਕੀ ਮੰਗੇ ਬਾਈ ਆਪਾਂ ਇਹਦੀ ਗੱਲ ਕਰੀਏ ਹਾਈਟ ਦੀ ਤੇ ਉਮਰ ਦੀ ਤੇ ਇਹਦੀ ਬਲੱਡ ਲਾਈਨ ਦੀ, ਸਾਰਾ ਡਿਟੇਲ ਦੱਸੀ ਜਿਹੜੇ ਆਪਣੇ ਨਵੇਂ ਸੱਜਣ ਨੇ, ਕਿਉਂਕਿ ਲਾਈਨ ਦਾ ਬੜਾ ਮਹੱਤਵ ਹੁੰਦਾ ਘੋੜਿਆਂ 'ਚ, ਲਾਈਨ ਤੋਂ ਬਿਨਾਂ ਘੋੜਾ ਕੱਖ ਨਹੀਂ ਹੈਗਾ।
ਅੱਛਾ ਜੀ, ਹਾਂਜੀ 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 ਹਾਂਜੀ।
ਤੇ ਆਪਾਂ ਇਹਦੀ ਲਾਈਨ ਦੀ ਫੁੱਲ ਡਿਟੇਲ ਦੇਣੀ ਆ। ਤੇ ਕਿੰਨੀ ਇਹਦੀ ਉਮਰ ਹੋ ਗਈ ਮੰਗੇ ਬਾਈ?
ਇਸ ਟਾਈਮ ਇਹਦੀ ਉਮਰ ਹੋ ਗਈ ਜੀ, ਇਹ ਪ੍ਰੋਪਰ ਛੇ ਸਾਲ ਦਾ ਹੋ ਗਿਆ ਔਰ ਇਹਨੂੰ ਅੱਗੇ ਸੱਤਵਾਂ ਸਾਲ ਲੱਗਣ ਵਾਲਾ ਹੁਣ।
ਸੱਤ ਸਾਲ ਦਾ ਹੋ ਗਿਆ।
ਹਾਂਜੀ, ਸੱਤਵਾਂ ਸਾਲ ਲੱਗਣ ਵਾਲਾ, ਅੱਗੇ ਮਾਰਚ ਨੂੰ ਸੱਤਵਾਂ ਸਾਲ ਲੱਗ ਜਾਣਾ।
ਤੇ ਕਿੰਨਾ ਕੱਦ ਕਰ ਗਿਆ ਇਹ ਹੁਣ ਤੱਕ?
ਇਹ ਇਸ ਟਾਈਮ ਇਹਦੀ ਹਾਈਟ ਹੋ ਗਈ ਉਣੱਤਰ ਇੰਚ ਜੀ।
ਉਣਾਸਠ,
ਹਾਂ, ਉਣਾਸਠ ਦੀ ਹਾਈਟ ਹੋ ਗਈ ਇਸ ਟਾਈਮ।
ਉਣਾਸਠ ਹਾਈਟ।
ਹੂੰ ਉਣੱਤਰ ਇੰਚ ਇਹਦੀ ਹਾਈਟ ਹੋ ਗਈ ਜੀ। ਜਿਹੜਾ ਆਪਾਂ ਪਿੱਛੇ ਇਹਦੇ ਬੋਰਡ ਲਾਇਆ ਹੋਇਆ ਨਾ, ਉਹ ਇਹਦੇ ਚਾਰ ਦੰਦ ਦਾ ਬੋਰਡ ਲੱਗਿਆ ਹੋਇਆ ਇਹਦੇ, ਜਿਹੜੇ ਆਪਾਂ ਸਤਾਹਠ ਇੰਚ ਹਾਈਟ ਲਿਖੀ ਹੋਈ ਆ।
ਅੱਛਾ, ਜਦੋਂ ਇਹ ਚਾਰ ਦੰਦ ਸੀਗਾ ਉਦੋਂ ਸਤਵੰਜਾ ਹੋ ਗਿਆ, ਹੁਣ ਉਣਾਸਠ ਹੋ ਗਿਆ।
ਹਾਂਜੀ, ਉਦੋਂ ਦੀ ਹਾਈਟ ਸਤਾਹਠ ਇੰਚ ਸੀਗੀ ਜੀ। ਹਾਂ, ਸਤਵੰਜਾ ਸੀ ਉਦੋਂ ਜੀ, ਇਹ ਨੌ ਹੋ ਗਏ। ਹਾਂਜੀ ਹਾਂਜੀ, ਕਿਤੇ ਕੱਲ ਨੂੰ ਅਗਲਾ ਕਹਦੇ ਪਤਾ ਨਹੀਂ ਪਿੱਛੇ ਤੁਸੀਂ ਲਿਖ ਲਿਖ ਰੱਖਿਆ, ਕਿਤੇ ਦੱਸਣ ਹੀ ਲੱਗੇ ਪਏ ਹੋ।
ਹਾਂ, ਪਿੱਛੇ ਮੈਂ ਵੀ ਦੇਖਿਆ ਕਿ ਸਤਵੰਜਾ ਲਿਖਿਆ ਹੋਇਆ ਨਾ, ਉਦੋਂ ਚਾਰ ਦੰਦ ਸੀਗਾ, ਉਦੋਂ ਸਤਵੰਜਾ ਲੱਗ ਗਿਆ ਤੇ ਇਸ ਟਾਈਮ ਇਹ ਹੋ ਗਿਆ ਉਣਾਸਠ।
ਹਾਂ ਹਾਂ ਹਾਂਜੀ ਹਾਂਜੀ, ਲੱਗ ਗਿਆ ਸੀ। ਹਾਂਜੀ ਹਾਂਜੀ ਹਾਂਜੀ, ਉਣੱਤਰ ਉਣਾਸਠ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਮੰਗੇ ਬਾਈ ਇਹਦੀ ਫੀਸ ਕੀ ਰੱਖਤੀ ਆਪਾਂ?
ਇਹਦੀ ਫੀਸ ਭਾਜੀ ਇੱਕੀ ਇਕੱਤੀ ਹਜ਼ਾਰ ਜੀ।
ਇਕੱਤੀ ਹਜ਼ਾਰ।
ਹਾਂਜੀ ਹਾਂਜੀ ਭਾਈ, ਇਕੱਤੀ ਹਜ਼ਾਰ।
ਪਹਿਲਾਂ ਇੱਕੀ, ਹੁਣ ਇਕੱਤੀ ਕਰਤੀ ਆ। ਠੀਕ ਹੈ ਜੀ। ਬਾਕੀ ਬੋਡੀ ਸਟਰਕਚਰ, ਕਰੈਕਟਰ ਤੇ ਵੀਡੀਓ 'ਚ ਸੱਜਣਾ ਵੇਖ ਹੀ ਲੈਣੇ। ਬਾਕੀ ਜਿਹੜੇ ਚੰਗੇ ਬਰੀਡਰ ਆ ਉਹਨਾਂ ਤੇ ਪਛਾਣ ਹੀ ਲੈਣੀ ਵੀ ਚੀਜ਼ ਕੀ ਹੈ।
ਹਾਂਜੀ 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 ਹਾਂਜੀ। ਬਾਕੀ ਹਰ ਬੰਦੇ ਨੂੰ ਪਤਾ ਹੀ ਹੈ ਜੀ ਇਹਦੇ ਬਾਰੇ ਵੀ ਬਹੁਤ ਚੰਗੀਆਂ ਚੀਜ਼ਾਂ, ਮਜ਼ਬੂਤੀ ਮਜ਼ਾਤੀ ਬਹੁਤ ਜ਼ਿਆਦੇ ਆ, ਸੰਭਾ ਸੰਭਾ ਪੈਰਾ ਪੂਰਾਂ ਤੋਂ ਬਹੁਤ ਸਾਰੇ ਬਾਡੀ ਦੇ ਬਹੁਤ ਚੰਗਾ ਹੈਗਾ। ਬਾਕੀ ਇਹਦੇ ਬੱਚੇ ਬਹੁਤ ਚੰਗੇ ਆ ਰਹੇ ਬਾਈ ਜੀ।
ਬਾਕੀ ਘੋੜੇ ਦੀ ਬਾਡੀ ਬਣਤਰ, ਖੜਨੀ ਤੇ ਕੱਟ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਬਾਕੀ ਘੋੜਾ ਦੱਸਦਾ ਕਿ ਮੇਰਾ ਕੱਦ ਉਣਹੱਤਰ ਇੰਚ ਆ। ਸੱਜਣੋ ਤੁਹਾਨੂੰ ਮੈਂ ਦੱਸ ਦਵਾਂ, ਬਾਈ ਮੰਗੇ ਦਾ ਆਪਣਾ ਕੱਦ ਛੇ ਫੁੱਟ ਤੇ ਇੱਕ ਇੰਚ ਆ। ਬਾਕੀ ਜੇ ਆਪਾਂ ਗੱਲ ਕਰਦੇ ਹਾਂ ਇਹਦੇ ਬੱਚੇ, ਬੱਚੀਆਂ ਜ਼ਿਆਦਾ ਆ ਰਹੀਆਂ ਨੇ ਕਿ ਬੱਚੇ ਜ਼ਿਆਦਾ ਆ ਰਹੇ ਨੇ?
ਨਹੀਂ ਭਾਜੀ, ਨੱਬੇ ਪਰਸੈਂਟ ਬੱਚੀਆਂ ਆ ਰਹੀਆਂ ਇਸ ਟਾਈਮ ਜੋ ਮਾਰਕੀਟ ਦੇ ਵਿੱਚ ਹੈ, ਬੱਚੇ ਸੂਰਿਆ।
ਬੱਚੀਆਂ, ਬੱਚੀ ਸੂਰਿਆ ਫਿਰ।
ਔਰ ਸੂ ਵੀ ਬਹੁਤ ਸੋਹਣੇ ਮਾਰਕੇ ਦੇ ਮੱਥੇ ਪੱਟੇ ਦੇ ਬੱਚੇ ਸੂਰਿਆ, ਜੈਡ ਬਲੈਕ ਘੋੜੀਆਂ ਤੇ ਹੀ ਮੱਥੇ ਪੱਟੇ ਦੇ ਸੂਰਿਆ, ਚੰਬੀਆਂ ਘੋੜ ਦੇ ਮੱਥੇ ਪੱਟੇ ਆ ਰਹੇ ਆ ਬਾਈ ਜੀ।
ਉਹ ਪਿੱਛੇ ਪੋਸਟਰ ਤੇ ਆਪਾਂ ਦੇਖਿਆ ਪਟੇ ਪ੍ਰੋਪਰ ਪਟਾ, ਸੇਮ ਟੂ ਸੇਮ।
ਹਾਂ, ਪਟੇ ਪ੍ਰੋਪਰ ਪਟਾ ਸੇਮ ਤੋਂ ਸੇਮ ਜੀ, ਬਹੁਤ ਸੋਹਣੇ ਬੱਚੇ ਆ ਰਹੇ ਆ ਜੀ। ਔਰ ਅੱਛੀ ਹਾਈਟ ਦੇ, ਜੋ ਅਠਵੰਜਾ ਅਠਵੰਜਾ ਇੰਚ ਦੀਆਂ ਘੋੜੀਆਂ ਦੇ ਬੱਚੇ ਨੇ ਨਹੀਂ ਸਾਲ ਸਾਲ ਦੇ, ਉਹ ਆਪਦੇ ਮਾਂ ਤੋਂ ਜ਼ਿਆਦਾ ਹਾਈਟ ਕਰੀ ਖੜੀ ਆ।
ਬਾਰਾਂ ਮਹੀਨੇ ਦੀ ਬਸ਼ੇਰੀ ਖੜੀ ਆ ਇਸ ਟਾਈਮ ਭਾਜੀ, ਸੱਠ ਇੰਚ ਹਾਈਟ ਕਰੀ ਖੜੀ ਆ।
ਅੱਛਾ ਜੀ।
ਕੋਈ ਬੰਦਾ ਝੂਠ ਨਹੀਂ ਮੰਨਦਾ ਹੋਵੇ, ਆਪਾਂ ਉਹਨੂੰ ਸਕੇਲ ਮਰਵਾ ਦਾਂਗੇ ਜੀ।
ਅੱਛਾ ਜੀ।
ਹਾਂਜੀ, ਕੋਈ ਬੰਦਾ ਆਪਦੇ ਆਪ ਨੂੰ ਕਹਿੰਦਾ ਵੀ ਬੰਦਾ ਝੂਠ ਮਾਰਦਾ, ਆਪਾਂ ਜਮਾਂ ਨੂੰ ਨੇੜੇ ਲੈ ਚੱਲਾਂਗੇ ਇੱਕ ਬਸ਼ੇਰੀ ਦੇ।
ਅੱਜ ਜੇ ਕੋਈ ਕਰਦਾ ਆਪਾਂ
ਸੱਜਣ ਮਿੱਤਰ ਕਈ ਵਾਰ ਕਮੈਂਟ ਕਰ ਦਿੰਦਾ ਯਾਰ ਐ ਝੂਠ ਬੋਲਦੇ ਆ ਜੋ ਉਹ ਆ। ਔਰ ਦੂਜਾ ਨੰਬਰ ਭਾਜੀ ਤੁਹਾਨੂੰ, ਹਾਂ ਹਾਂ ਹਾਂ
ਆ ਕੋਈ ਆ ਜੇ, ਆਪਾਂ ਸਕੇਲ ਮਰਵਾ ਕੇ ਮਿੰਤੀ ਵੀ ਕਰਾ ਦਾਂਗੇ। ਬਾਕੀ ਏਜ ਦਾ ਤੇ ਪਤਾ ਲੱਗ ਹੀ ਜਾਂਦਾ ਨਾ ਇਹਦਾ ਨਾਲ।
ਹਾਂਜੀ, ਦੂਜਾ ਨੰਬਰ ਭਾਜੀ ਇੱਕ ਗੱਲ ਨੂੰ ਹੋਰ ਦੱਸਦਾ, ਇਹਦੇ ਜਿਹੜੇ ਅੱਜ ਮਾਰਕੀਟ ਦੇ ਵਿੱਚ ਬੱਚਿਆਂ ਦੀ ਮੰਗ ਬਹੁਤ ਜ਼ਿਆਦਾ ਹੋ ਰਹੀ ਆ ਇਸ ਟਾਈਮ ਵੀ।
ਅੱਛਾ।
ਮੇਰੇ ਕੋਲੇ ਦਿਨ ਰਾਤ ਬਹੁਤ ਜ਼ਿਆਦਾ ਫੋਨ ਆਉਂਦੇ ਨੇ, ਸਾਨੂੰ ਬੱਚਾ ਦਵਾ ਦਿਓ, ਸਾਨੂੰ ਬਸ਼ੇਰਾ ਦਵਾ ਦਿਓ, ਲੇਕਿਨ ਇਹਦੇ ਬਸ਼ੇਰੇ ਬਹੁਤ ਘੱਟ ਨੇ, ਬਸ਼ੇਰਾ ਇੱਕੋ ਹੀ ਆਇਆ।
ਹਾਂ, ਕੋਈ ਘੋੜੀ ਕਵਰ ਕਰਾਉਂਦਾ ਤੁਹਾਡੇ ਕੋਲ ਕੰਟੈਕਟ ਹੁੰਦਾ ਹੀ ਆ, ਤੇ ਉਹ ਘੋੜੀ ਸੂਵੇ ਕੋਈ ਤੁਹਾਨੂੰ ਫੋਨ ਕਰਦੇ ਸੱਜਣ ਵੀ ਸਾਨੂੰ ਬੱਚੇ ਦੇ ਜੇ ਤੁਹਾਨੂੰ
ਹਾਂਜੀ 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 ਹਾਂ, ਵੀ ਕਿਸੇ ਨੇ ਵੇਚਣਾ ਹੋਵੇ ਬੱਚਾ, ਹਾਂਜੀ ਹਾਂ, ਤਾਂ ਉਹ ਆਪਾਂ ਬਕਾ ਦਾਂਗੇ ਚੰਗੇ ਰੁਪਏ। ਚਲੋ ਅਗਲਾ ਮੰਗ ਲੈਂਦਾ ਕਈ ਵਾਰੀ, ਕੋਈ ਚੰਗਾ ਸੱਜਣ ਇਹਨੇ ਪਾਲਣਾ ਹੁੰਦਾ, ਸ਼ੌਂਕ ਹਰ ਹਰ ਬੰਦੇ ਨੂੰ ਅੱਜ ਕੱਲ੍ਹ ਚੰਗੇ ਚੀਜ਼ ਦਾ।
ਨਹੀਂ ਸਹੀ। ਬਾਕੀ ਹਾਂ ਵੀ ਸੱਜਣੋ, ਜੇ ਕਿਸੇ ਨੂੰ ਘੋੜੀ ਕਿਸੇ ਨੇ ਨਹੀਂ ਕਵਰ ਕਰਾਉਣੀ, ਜੇ ਕਿਸੇ ਨੂੰ ਬੱਚਾ ਡਾਇਰੈਕਟ ਚਾਹੀਦਾ ਇਹਦਾ, ਤੇ ਬਾਈ ਹੁਣਾਂ ਨਾਲ ਕੰਟੈਕਟ ਕਰ ਸਕਦਾ। ਬਾਈ ਹੁਣਾਂ ਕੋਲ ਘੋੜੀਆਂ ਕਵਰ ਹੋ ਕੇ ਜਾਂਦੀਆਂ ਨੇ, ਉਹ ਕੰਟੈਕਟ ਸਰਕਲ ਬਣਿਆ ਹੁੰਦਾ ਤੇ ਸਾਰੇ ਬੰਦੇ ਗੱਲਬਾਤ ਕਰਕੇ ਤੁਹਾਨੂੰ ਚੰਗੇ ਬੱਚੇ ਵੀ ਜਿਹੜੇ ਉਹ ਦਵਾ ਦਾਂਗੇ। ਤੇ ਬਾਕੀ ਘੋੜਾ ਤੁਹਾਡੇ ਸਾਹਮਣੇ ਹੀ ਆ
ਬਾਕੀ ਇੱਕ ਗੱਲ ਹੋਰ ਆ ਭਾਜੀ, ਬੱਚੇ ਚੰਗੀ ਕੀਮਤ ਤੇ ਵਿਕ ਰਹੇ ਆ ਇਸ ਟਾਈਮ,
ਮਾਰਕੀਟ।
ਬੰਦਾ ਦੇਣ ਦੇਣ ਨਹੀਂ ਲੱਗ ਰਿਹਾ ਭਾਜੀ। ਚੰਬੀ ਘੋੜੀ ਦੇ ਪਿੱਛੇ ਮੱਥੇ ਪੱਟ ਦੀ ਬਸ਼ੇਰੀ ਹੈ, ਔਰ ਬੰਦੇ ਨੇ ਮੇਰੇ ਖਿਆਲ ਸਾਲ ਦੀ ਬੱਚੀ ਦਾ ਸੱਤ ਲੱਖ ਰੁਪਏ ਲਾਤਾ।
ਅੱਛਾ ਜੀ। ਸਾਲ ਦੀ ਹੈ ਜੀ।
ਹਾਂਜੀ, ਮੇਰੇ ਨਾਲ ਮੇਰਾ ਦੋਸਤ ਹੀ ਆ, ਮਿੱਤਰ ਹੀ ਆ, ਔਰ ਨਵਾਂ ਫਾਰਮ ਖੋਲਿਆ ਬੰਦੇ ਨੇ, ਪਹਿਲਾਂ ਸਾਢੇ ਚਾਰ ਤੋਂ ਤੁਰਿਆ ਬੰਦਾ, ਸੱਤ ਲੱਖ ਤੇ ਵਗ ਗਿਆ ਅੱਜ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਅੱਗੇ ਇਹਨੂੰ ਕਿਹੜੇ ਕਿਹੜਾ ਮੇਲਾ ਵਿਖਾਓਗੇ ਕੁਝ?
ਅੱਗੇ ਭਾਜੀ ਮੇਲਾ ਜੋ ਹੁਣ ਤਾਂ ਚਲੋ ਮੇਲੇ ਲੰਘ ਚੁੱਕੇ ਨੇ ਸਾਰੇ, ਅੱਜ ਕੀਤਾ ਅਗਲੇ ਅਗਲੇ ਸਾਲ ਵੀ ਦੋ ਹਜ਼ਾਰ ਬਾਰਾਂ।
ਬਾਕੀ ਮੰਗੇ ਬਾਈ ਤੇਰੀ ਸਾਂਭ ਸੰਭਾਲ ਬਹੁਤ ਜ਼ਿਆਦਾ ਯਾਰ, ਅਸੀਂ ਰਾਤ ਤੋਂ ਆ ਕੇ ਵੇਖ ਰਹੇ ਹਾਂ ਕਿ ਘੋੜਾ ਇਦਾਂ ਦੇ ਇਦਾਂ ਹੀ ਸਾਫ਼ ਰੱਖਿਆ, ਕਿ ਰਾਤ ਉੱਠ ਕੇ ਵੀ ਸਾਫ਼ ਕਰਦੇ ਇਹਦੇ ਯਾਰ।
ਹੂੰ ਇਹ ਤਾਂ ਭਾਜੀ ਨਾ ਇੱਕ ਸ਼ੌਂਕ ਹੁੰਦਾ, ਬਾਕੀ ਸਾਡੇ ਛੋਟੇ ਭਰਾ ਨੂੰ ਸ਼ੌਂਕ ਬਹੁਤ ਜ਼ਿਆਦਾ ਆ।
ਜੇ ਅਸੀਂ ਆਖੀਏ ਕਿ ਵੀਡੀਓ ਕਰਕੇ ਘੋੜੇ ਨੂੰ ਇਦਾਂ ਤਿਆਰ ਕੀਤਾ, ਸੱਜਣੋ ਗਲਤ ਗੱਲ ਆ। ਆਪਾਂ ਰਾਤ ਦਾ ਆਣ ਕੇ ਵੇਖਿਆ ਘੋੜੇ ਦੀ ਸਾਂਭ ਸੰਭਾਲ, ਸਾਫ਼ ਸਫਾਈ ਬਿਲਕੁਲ ਪ੍ਰੋਪਰ ਇਦਾਂ ਹੀ ਆ। ਤੇ ਕਿੱਦਾਂ?
ਇਹ ਸਾਡੇ ਉਹਦੇ ਕਮਾਲ ਆ ਉਹ ਮੁੰਡੇ ਦੇ ਭਾਜੀ, ਆਪਣੇ ਸਰਦਾਰ ਦੇ ਕਮਾਲ ਆ, ਉਹਨੂੰ ਸ਼ੌਂਕ ਬੜਾ ਤੇ ਉਹੀ ਸਾਰਾ ਜ਼ਿਆਦਾ ਇਹਨੂੰ ਸਾਂਭਦਾ, ਜ਼ਿਆਦਾ ਗੌਰ ਕਰਦਾ ਇਹਦੀ।
ਅੱਛਾ ਜੀ।
ਹੂੰ ਜਦੋਂ ਉਹਦਾ ਪਤਾ ਚੱਲਿਆ ਨਾ, ਫਿਰ ਮੇਰੀ ਡਿਊਟੀ ਹੁੰਦੀ ਨਹੀਂ, ਫਿਰ ਉਹਦੀ ਡਿਊਟੀ ਹੁੰਦੀ ਹੈ ਜ਼ਿਆਦਾ, ਉਹ ਜ਼ਿਆਦਾ ਕੇਅਰ ਕਰਦਾ ਇਹਦੀ।
ਅੱਛਾ ਜੀ।
ਹੂੰ ਆਪਣਾ ਮਨੀ ਭਰਾ ਹੈਗਾ ਜੀ, ਉਹ ਜ਼ਿਆਦਾ ਜ਼ਿਆਦਾ ਨਜਾਇਜ਼ ਜ਼ਿਆਦਾ ਇਹਦੀ ਕੇਅਰ ਕਰ, ਬਹੁਤ ਜ਼ਿਆਦਾ ਨਜਾਇਜ਼ ਸ਼ੌਂਕ, ਬਲੱਡ 'ਚ ਸ਼ੌਂਕ ਆ ਜੀ।
ਮੁੰਡੇ ਨੂੰ ਪੂਰਾ ਸ਼ੌਂਕ ਹੈ ਯਾਨੀ ਕਿ ਬਲੱਡ 'ਚ ਰਚਿਆ।
ਉਹਦੇ ਨੇ ਮੇਲੇ ਵੀ ਉਹਨੇ ਨਾਲ ਜਾਣਾ, ਇਹਨੇ ਉਹਦਾ ਕੰਮ ਛੱਡ ਦੇਣਾ, ਉਹਨੇ ਉਹਦਾ ਕੰਮ ਕੁਮ ਛੱਡ ਦੇਣਾ, ਜਦੋਂ ਪਤਾ ਵੀ ਅਸੀਂ ਮੇਲੇ ਜਾਣਾ ਤਾਂ ਉਹਨੇ ਆ ਹੀ ਜਾਣਾ ਵੀ ਮੈਨੂੰ ਲੈ ਕੇ ਜਾਣਾ ਨਾਲ ਮੈਂ।
ਅੱਛਾ ਜੀ। ਅੱਛਾ, ਕੰਮ ਆਪਣਾ ਡਿਲੇ ਕਰਤਾ ਕੰਮ।
ਹੂੰ ਛੱਡ ਦੇਣਾ ਆਪਦਾ ਕੰਮ, ਹਾਂ ਵੀ ਮੈਂ ਘੋੜਾ ਲੈ ਕੇ ਜਾਣਾ ਹੀ ਜਾਣਾ ਨਾਲ। ਹੂੰ
ਨਹੀਂ ਵਧੀਆ ਯਾਰ, ਮੈਂ- ਮਤਲਬ ਇਹ ਸ਼ੌਂਕ ਤੇ ਕਰਨਾ ਚਾਹੀਦਾ, ਹਰੇਕ ਨੌਜਵਾਨ ਨੂੰ ਕਰਨਾ ਚਾਹੀਦਾ ਨਾ।
ਹਾਂਜੀ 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 ਹਾਂਜੀ। ਦੂਜਾ ਬੰਦਾ ਭਾਜੀ ਇੱਕ ਆਪਾਂ ਹੋਰ ਗੱਲ ਕਰਨੀ ਸੀ, ਕਈ ਲੋਕੀ ਨਾ ਇਕੱਤੀ ਹਜ਼ਾਰ ਫੀਸ ਕਹਿ ਕੇ, ਮੇਰੇ ਨਾਲ ਹੁਣ ਪਰਸੋਂ ਹੋਈ ਹੈ, ਮੈਂ ਗੱਲ ਕਰਨੀ ਚਾਹੁੰਦਾ ਨਹੀਂ ਯਾਰ, ਚਾਹੁੰਦਾ ਨਹੀਂ ਹੈਗਾ, ਪਰ ਮੇਰੀ ਮੈਨੇ ਮਜਬੂਰੀ ਜੀ ਬਣ ਗਈ ਹੈ, ਪਤਾ ਕੋਈ ਪਤਾ ਨਹੀਂ ਮੰਗਾ ਜਾਣ ਕੇ ਵੀ ਫੀਸ ਦੀ ਗੱਲ ਕਰਦਾ ਵੀ ਸ਼ੋਅ ਕਰਦਾ ਵੀ ਜਾਣ ਕੇ।
ਹਾਂਜੀ। ਨਹੀਂ ਹਾਂ,
ਮੇਰੇ ਨਾਲ ਬੰਦੇ ਨੇ ਐ ਕੀਤੀ, ਮੈਂ ਉਹਨੂੰ ਕਿਹਾ ਸੀ ਇਕੱਤੀ ਹਜ਼ਾਰ ਫੀਸ ਹੈ, ਇਕੱਤੀ ਹਜ਼ਾਰ ਫੀਸ ਚੋਂ ਮੈਂ ਮਾਨਤਾਨ ਕਰ ਦੂੰਗਾ। ਬੰਦੇ ਨੇ ਘੋੜੀ ਭਰਾ ਲਈ, ਮੇਟ ਕਰਵਾ ਲਈ, ਸਾਰਾ ਕੁਝ ਕਰਵਾ ਲਿਆ। ਉਹ ਤੋਂ ਬਾਅਦ ਕੀ ਕੀਤਾ ਬੰਦੇ ਨੇ, ਇਕਵੰਜਾ ਸੌ ਕੱਢ ਕੇ ਖੜ ਗਿਆ ਯਾਰ।
ਬਈ ਸੱਜਣੋ ਇਦਾਂ ਨਾ ਕਰਿਆ ਕਰੋ, ਇਹ ਜਦੋਂ ਆਪਾਂ ਗੱਲ ਕਰ ਲੈਣੀ ਹਨਾ ਪਹਿਲਾਂ, ਤੇ ਫਿਰ ਫੀਸ ਚੋਂ ਮਾਨਤਾਨ ਅਗਲੇ ਕਰਦੇ ਆ।
ਤੁਸੀਂ ਮੈਨੂੰ ਇਹ ਦੱਸੋ ਯਾਰ,
ਸਾਂਭ ਸੰਭਾਲ ਕਰਨੀ ਬਹੁਤ ਔਖੀ ਆ ਹਰ ਚੀਜ਼।
ਤੁਸੀਂ ਆਪ ਹਰ ਬੰਦਾ ਜਿਹੜਾ ਬੰਦਾ ਘੋੜਾ ਸਾਨ ਪਾਲਦਾ ਉਹਨੂੰ ਪਤਾ ਵੀ ਘੋੜਾ ਸਾਨ ਕਿਵੇਂ ਪਲਦਾ, ਕਿੰਨੀ ਉਹਦੀ ਡਾਈਟ ਆ, ਕਿੰਨੀ ਉਹਨੂੰ ਦੇਣੀ ਪੈਂਦੀ ਆ। ਜਦੋਂ ਬਰੀਡਿੰਗ ਕਰਾਉਣੀ ਆ ਨਾ ਘੋੜੇ ਨੂੰ ਡਾਈਟ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ ਉਸ ਟਾਈਮ।
ਹਾਂਜੀ
ਚਲੋ ਆਪਣਾ ਸ਼ੌਂਕ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਪਾਂ ਆਪਦੇ ਦਮ ਤੇ ਪਾਲਿਆ, ਆਪਾਂ ਕਿਹੜਾ ਵੀ ਕਿਸੇ ਦੀ ਫੀਸ ਤੇ ਜਾਂ ਉਹ ਕਰਨਾਗਾ, ਉਹ ਗੱਲ ਨਹੀਂ ਹੈਗੀ।
ਹਾਂਜੀ
ਪਰ ਮੈਂ ਇਹ ਗੱਲ ਕਹਿੰਦਾ ਵੀ ਜਿਹੜੀ ਫੀਸ ਰੱਖੀ ਆ ਉਹਦੇ ਵਿੱਚੋਂ ਕੋਈ ਪੰਜ ਚਾਰ ਹਜ਼ਾਰ ਦਾ ਮਾਨਤਾਨ ਹੁੰਦਾ, ਪਰ ਇਹ ਨਹੀਂ ਹੁੰਦਾ ਵੀ ਉਹ ਪੰਜ ਹਜ਼ਾਰ ਦੇ ਕੇ ਆਪਾਂ ਘੋੜੀ ਭਰਾ ਕੇ ਬਾਅਦ ਚ ਬੰਦੇ ਨੂੰ ਕਹਿੰਦੇ ਮੇਰੀ ਬੇਇੱਜ਼ਤੀ ਕਰਦਾ।
ਬਿਲ ਹਾਂਜੀ,
ਇਹਦੇ ਵਿੱਚ ਬੇਇੱਜ਼ਤੀ ਕਿਹੜੀ ਹੋ ਗਈ ਭਾਜੀ?
ਇਹ ਤੇ ਮਤਲਬ ਮਾਣ ਤਾਣ ਪੂਰਾ ਕੀਤਾ ਜਾਂਦਾ ਪਰ।
ਭਾਈ ਜੀ ਬੰਦਾ ਦੂਰੋਂ ਚੱਲ ਕੇ ਆਊਗਾ, ਜਿਵੇਂ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਆ, ਤਾਂ ਬੰਦੇ ਦਾ ਫੁੱਲ ਮਾਨਤਾਨ ਹੋਊਗਾ ਭਾਜੀ।
ਹਾਂ,
ਇਹ ਜੀ ਗੱਲ ਨਹੀਂ ਮਾਨਤਾਨ ਨਹੀਂ ਕਰਨਾ ਬੰਦੇ ਦਾ। ਹੁਣ ਜਿਹੜਾ ਬੰਦਾ ਤਿੰਨ ਸੌ ਕਿਲੋਮੀਟਰ ਚੱਲ ਕੇ ਤੇਰਾ ਆਊਗਾ, ਦਸ ਹਜ਼ਾਰ ਦਾ ਕਿਰਾਇਆ ਭਰ ਕੇ ਆਊਗਾ, ਆਪਾਂ ਉਹਨੂੰ ਉਹਦੇ ਮਾਨਤਾਨ ਕਰਨਾ ਆਪਣਾ ਹੱਕ ਬਣਦਾ ਭਾਈ, ਹੈਂ।
ਬਿਲਕੁਲ ਬਿਲਕੁਲ।
ਦੂਜਾ ਨੰਬਰ, ਆਪਾਂ ਉਹਦੇ ਨਾਲ ਕਦੇ ਕਿਸੇ ਬੰਦੇ ਨਾਲ ਫੀਸ ਪਿੱਛੇ ਬਹਿਸੇ ਨਹੀਂ, ਪਰ ਜਦੋਂ ਬੰਦਾ ਹੱਥ ਤੋਂ ਜ਼ਿਆਦਾ ਵਗ ਜਾਂਦਾ ਫਿਰ ਕਹਿਣਾ ਪੈਂਦਾ ਬਾਈ ਯਾਰ।
ਹੂੰ, ਕਹਿਣਾ ਪੈਂਦਾ।
ਮੈਂ ਜ਼ਿੰਦਗੀ 'ਚ ਨਹੀਂ ਕਦੇ ਫੀਸ ਵਾਸਤੇ ਬਹਿਸਿਆ। ਮੈਂ ਤਿੰਨ ਤਿੰਨ ਹਜ਼ਾਰ ਤੇ ਵੀ ਘੋੜਾ ਜਿੰਨਾਂ ਕੋਲ ਨਹੀਂ ਵੀ ਹੁੰਦੇ ਮੈਂ ਛੱਡਦਾ ਰਿਹਾ ਭਾਜੀ।
ਬਿਲਕੁਲ।
ਤਿੰਨ ਤਿੰਨ ਹਜ਼ਾਰ ਤੇ ਘੋੜਾ ਛੱਡਿਆ ਹੋਇਆ ਮੈਂ। ਜਿੰਨਾਂ ਕਈ ਇੱਥੇ ਇਹੋ ਜਿਹੇ ਬੇਲੀ ਆ ਜਾਂਦੇ, ਮਿੱਤਰ ਆ ਜਾਂਦੇ ਨੇ ਵੀ ਸਾਡੇ ਕੋਲ ਤਾਂ ਆਹੀ ਆ, ਆਪਾਂ ਸੱਤ ਕਰਕੇ ਫੜ ਲੈਂਦੇ ਆ, ਕੋਈ ਗੱਲ ਨਹੀਂ ਬਾਈ ਜੀ ਯਾਰ, ਫਿਰ ਤੂੰ ਵੀ ਲੈ ਜਾਣੀ ਕਿ ਤੇਰੇ ਕੋਈ ਗੱਲ ਕੋਈ ਨਹੀਂ, ਆਪਾਂ ਉਹ ਇਹ ਕਹਿ ਦੇਣੇ ਅਗਲੇ ਨੂੰ।
ਹਾਂਜੀ। ਚਲੋ ਆਜੋ ਸੱਜਣੋ, ਤੁਹਾਨੂੰ ਘੋੜੇ ਦੇ ਪੂਰੀ ਚੰਗੀ ਤਰ੍ਹਾਂ ਦਰਸ਼ਨ ਕਰਵਾਉਂਦੇ ਆ। ਘੋੜੇ ਦੀ ਮੜਕ ਵਾਲੀ ਚਾਲ, ਪੂਰਾ ਵੱਡਾ ਬੋਡੀ ਸਟਰਕਚਰ ਅਤੇ ਖਾਨਦਾਨ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜ਼ਰੂਰ। ਜਿਹੜੇ ਵੀ ਸੱਜਣ ਸਾਡੀ ਵੀਡੀਓ ਵਿੱਚ ਹੁਣ ਤੱਕ ਬਣੇ ਹੋਏ ਆ, ਉਹ ਵੀਰ ਕਮੈਂਟ ਕਰਕੇ ਜ਼ਰੂਰ ਦੱਸਣ ਘੋੜੇ ਦੀ ਕਿਹੜੀ ਚੀਜ਼ ਉਹਨਾਂ ਨੂੰ ਚੰਗੀ ਲੱਗੀ। ਬਾਕੀ ਹੁਣ ਘੋੜੀਆਂ ਕਵਰ ਕਰਾਉਣ ਦਾ ਸੀਜ਼ਨ ਆ ਗਿਆ। ਜਿਨ੍ਹਾਂ ਵੀਰਾਂ ਦੀਆਂ ਘੋੜੀਆਂ ਹੀਟ 'ਤੇ ਨੇ ਜਾਂ ਹੀਟ 'ਤੇ ਆਉਣ ਵਾਲੀਆਂ ਨੇ, ਉਹ ਚੱਕੋ ਫੋਨ ਤੇ ਕਰ ਲਓ ਮੰਗੇ ਬਾਈ ਨਾਲ ਸੰਪਰਕ। ਬਾਕੀ ਡਾਕਟਰ ਦੀ ਫੈਸਿਲਿਟੀ ਵੀ ਪੂਰੀ ਆ ਬਾਈ ਹੁਣਾਂ ਕੋਲ। ਘੋੜੀ ਡਾਕਟਰ ਤੋਂ ਚੈੱਕ ਕਰਵਾ ਕੇ ਪ੍ਰੋਪਰ ਟਾਈਮ 'ਤੇ ਘੋੜਾ ਛੱਡਣਗੇ, ਤਾਂ ਜੋ ਤੁਹਾਡਾ ਕੀਮਤੀ ਸਮਾਂ ਬਚ ਸਕੇ, ਕਿਸੇ ਵੀ ਵੀਰ ਦੀ ਘੋੜੀ ਖਾਲੀ ਨਾ ਰਵੇ, ਕਿਉਂਕਿ ਕਈ ਸੱਜਣ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਅਤੇ ਮੰਗਾ ਬਾਈ ਕਹਿੰਦਾ ਘੋੜੀ ਡਾਕਟਰ ਤੋਂ ਚੈੱਕ ਕਰਵਾ ਕੇ ਪ੍ਰੋਪਰ ਟਾਈਮ 'ਤੇ ਘੋੜਾ ਛੱਡਿਆ ਜਾਵੇਗਾ, ਤਾਂ ਜੋ ਅਗਲੇ ਦੀ ਮਿਹਨਤ ਜਿਹੜੀ ਆ ਉਹ ਬੇਕਾਰ ਨਾ ਜਾਵੇ, ਟਾਈਮ ਬਚ ਸਕੇ ਅਗਲੇ ਦਾ। ਬਾਕੀ ਬੱਚੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਪ੍ਰੋਪਰ ਮੱਥੇ ਪਟਾ, ਚਾਰੇ ਪੈਰ ਚਿੱਟੇ, ਬੱਚਿਆਂ ਦੀ ਮਾਰਕਿੰਗ ਬਹੁਤ ਸੋਹਣੀ ਆ ਰਹੀ ਹੈ। ਬਾਕੀ ਚੁੱਕੋ ਫੋਨ ਤੇ ਕਰ ਲਓ ਮੰਗੇ ਬਾਈ ਨਾਲ ਸਾਰੀ ਗੱਲਬਾਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।